ਤਾਂ ਸੜਕ ਦੇ ਉੱਪਰ ਸਵਾਰੀਆਂ ਦੇ ਨਾਲ ਭਰੀ ਹੋਈ ਇੱਕ ਨਿੱਜੀ ਕੰਪਨੀ ਦੀ ਬੱਸ ਪਲਟੀ ਆ। ਦੱਸਿਆ ਜਾ ਰਿਹਾ ਕਿ ਇਸ ਬੱਸ ਦੇ ਵਿੱਚ ਅਠਤਾਲੀ ਸਵਾਰੀਆਂ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਪੈਂਤੀ ਸਵਾਰੀਆਂ ਨੇ ਜਿਹੜੀਆਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈਆਂ ਨੇ ਤੇ ਇੱਕ ਸਵਾਰੀ ਦੀ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾਇਆ ਜਾ ਰਿਹਾ। ਤਾਂ ਇਹ ਹਾਦਸਾ ਲੁਧਿਆਣਾ ਦੇ ਵਿੱਚ ਵਾਪਰਿਆ, ਜਿੱਥੇ ਹਰਿਦੁਆਰ ਤੋਂ ਇਹ ਬੱਸ ਤੁਰੀ ਸੀ ਤੇ ਜਿਸ ਨੇ ਜੰਮੂ ਜਾਣਾ ਸੀ। ਤਾਂ ਜਿਵੇਂ ਹੀ ਇਹ ਲੁਧਿਆਣੇ ਦੇ ਵਿੱਚ ਪਹੁੰਚਦੀ ਆ ਤਾਂ ਅਚਾਨਕ ਇਸ ਬੱਸ ਦਾ ਟਾਇਰ ਆ ਜਿਹੜਾ ਉਹ ਫਟ ਜਾਂਦਾ। ਟਾਇਰ ਫਟਣ ਦੇ ਕਾਰਨ ਇਹ ਬੱਸ ਆ ਜਿਹੜੀ ਉਹ ਬਾਈਪਾਸ ਦੇ ਉੱਪਰ ਹੀ ਪਲਟ ਜਾਂਦੀ ਆ। ਤਾਂ ਇਸ ਦੇ ਵਿੱਚ ਅਠਤਾਲੀ ਸਵਾਰੀਆਂ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਕੇ ਦੇ ਉੱਪਰ ਮੌਤ ਹੋਈ ਆ, ਜਦਕਿ ਪੈਂਤੀ ਸਵਾਰੀਆਂ ਨੇ ਜਿਹੜੀਆਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾਇਆ ਗਿਆ। ਤਾਂ ਦੱਸਿਆ ਜਾ ਰਿਹਾ ਕਿ ਤਕਰੀਬਨ ਰਾਤ ਇੱਕ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ। ਇੱਕ ਵਜੇ ਦੇ ਕਰੀਬ ਜਿਹੜੀ ਇਹ ਬੱਸ ਸੀ ਉਸ ਦਾ ਟਾਇਰ ਆ ਜਿਹੜਾ ਉਹ ਫਟ ਜਾਂਦਾ ਤੇ ਟਾਇਰ ਫਟਣ ਦੇ ਕਾਰਨ ਇਹ ਜਲੰਧਰ ਬਾਈਪਾਸ ਦੇ ਉੱਪਰ ਹੀ ਪਲਟ ਜਾਂਦੀ ਆ। ਤਾਂ ਜਦੋਂ ਇਹ ਬੱਸ ਪਲਟਦੀ ਆ ਤਾਂ ਸੜਕ ਦੇ ਉੱਪਰ ਚੀਕ ਚਿਹਾੜਾ ਜਿਹੜਾ ਉਹ ਸ਼ੁਰੂ ਹੋ ਜਾਂਦਾ। ਤਾਂ ਚੀਕ ਚਿਹਾੜਾ ਸੁਣ ਕੇ ਜਿਹੜੇ ਸਥਾਨਕ ਲੋਕ ਨੇ ਉਹ ਉੱਥੇ ਇਕੱਠੇ ਹੁੰਦੇ ਨੇ। ਸਥਾਨਕ ਲੋਕ ਇਕੱਠੇ ਹੋਣ ਤੋਂ ਬਾਅਦ ਸਥਾਨਕ ਲੋਕਾਂ ਦੇ ਵੱਲੋਂ ਉਹਨਾਂ ਸਵਾਰੀਆਂ ਨੂੰ ਬਾਹਰ ਆ ਜਿਹੜਾ ਉਹ ਕੱਢਿਆ ਜਾਂਦਾ। ਜਿਹੜੇ ਲੋਕ ਜ਼ਖਮੀ ਹੋਏ ਨੇ ਤਾਂ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾ ਦਿੱਤਾ ਜਾਂਦਾ। ਤਾਂ ਦੱਸਿਆ ਇਹ ਵੀ ਜਾ ਰਿਹਾ ਕਿ ਮੌਕੇ ਦੇ ਉੱਪਰ ਇੱਕ ਦੀ ਮੌਤ ਆ ਜਿਹੜੀ ਉਹ ਹੋ ਗਈ ਆ, ਤਾਂ ਮੌਤ ਜਿਸ ਦੀ ਹੋਈ ਆ ਉਸ ਦੀ ਕੋਈ ਪਛਾਣ ਆ ਜਿਹੜੀ ਉਹ ਨਹੀਂ ਹੋਈ। ਤਾਂ ਹਰਿਦੁਆਰ ਤੋਂ ਇਹ ਬੱਸ ਆ ਜਿਹੜੀ ਉਹ ਤੁਰੀ ਸੀ, ਜਿਸ ਨੇ ਜੰਮੂ ਜਾਣਾ ਸੀ। ਤਾਂ ਜਿਵੇਂ ਹੀ ਇਹ ਲੁਧਿਆਣਾ ਦੇ ਜਲੰਧਰ ਬਾਈਪਾਸ ਦੇ ਉੱਪਰ ਪਹੁੰਚੀ ਤਾਂ ਅਚਾਨਕ ਇਸ ਬੱਸ ਦਾ ਟਾਇਰ ਆ ਜਿਹੜਾ ਉਹ ਫਟ ਜਾਂਦਾ। ਟਾਇਰ ਫਟਣ ਦੇ ਕਾਰਨ ਇਹ ਬੱਸ ਆ ਜਿਹੜੀ ਉਹ ਬਾਈਪਾਸ ਦੇ ਉੱਪਰ ਹੀ ਪਲਟ ਜਾਂਦੀ ਆ, ਜਿਸ ਦੇ ਵਿੱਚ ਅਠਤਾਲੀ ਸਵਾਰੀਆਂ ਮੌਜੂਦ ਸਨ, ਜਿਨ੍ਹਾਂ ਦੇ ਵਿੱਚੋਂ ਪੈਂਤੀ ਸਵਾਰੀਆਂ ਨੇ ਜਿਹੜੀਆਂ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈਆਂ ਨੇ। ਇੱਕ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਰਾਤ ਤਕਰੀਬਨ ਇੱਕ ਵਜੇ ਦੇ ਕਰੀਬ ਇਹ ਹਾਦਸਾ ਜਿਹੜਾ ਉਹ ਵਾਪਰਿਆ। ਤਾਂ ਜਦੋਂ ਇਹ ਬੱਸ ਪਲਟਦੀ ਆ ਤਾਂ ਸਵਾਰੀਆਂ ਦੇ ਵੱਲੋਂ ਚੀਕ ਚਿਹਾੜਾ ਜਿਹੜਾ ਉਹ ਪਾ ਦਿੱਤਾ ਜਾਂਦਾ। ਚੀਕ ਚਿਹਾੜਾ ਸੁਣ ਕੇ ਜਿਹੜੇ ਸਥਾਨਕ ਲੋਕ ਸੀ, ਆਲੇ ਦੁਆਲੇ ਦੇ ਲੋਕ ਸੀ, ਉਹ ਉੱਥੇ ਇਕੱਠੇ ਹੋ ਜਾਂਦੇ ਨੇ। ਲੋਕ ਜਦੋਂ ਇਕੱਠੇ ਹੁੰਦੇ ਨੇ ਤਾਂ ਲੋਕਾਂ ਦੇ ਵੱਲੋਂ ਹੀ ਉਸ ਬੱਸ ਦੇ ਵਿੱਚੋਂ ਸਵਾਰੀਆਂ ਨੂੰ ਬਾਹਰ ਕੱਢਿਆ ਜਾਂਦਾ। ਜਿਹੜੇ ਜ਼ਖਮੀ ਨੇ ਤੁਰੰਤ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾਇਆ ਗਿਆ, ਜਿਨ੍ਹਾਂ ਦੇ ਵਿੱਚੋਂ ਕਈ ਸਵਾਰੀਆਂ ਦੀ ਹਾਲਤ ਬੇਹੱਦ ਨਾਜ਼ੁਕ ਆ ਜਿਹੜੀ ਉਹ ਦੱਸੀ ਜਾ ਰਹੀ ਹੈ।
कुलदीप सिंह।
अच्छा कुलजीत जी, ये कहाँ से गाड़ी आ रही थी?
हरिद्वार से।
हरिद्वार से। जाना कहाँ था इसने?
जम्मू।
जम्मू। ये हुआ क्या था?
उधर रास्ते में आंसू हमारा अगला टायर पंचर हो गया।
अच्छा, टायर पंचर हो गया। ये
टायर ब- टायर बदल कर डिक्की में डाल रहे दूसरा टायर।
अच्छा, ये कौन सी जगह हुआ है ये?
ਕਿਹੜੀ ਜਗ੍ਹਾ ਹੋਇਆ, ਕਿਹੜੀ ਜਗ੍ਹਾ?
ਇਹ ਯਾਰ ਲੁਧਿਆਣਾ ਬਾਈਪਾਸ ਦਾ ਅੱਗਾ ਨਹੀਂ ਥੋੜੀ ਜਿਹੀ।
अच्छा, एक मिनट
ਤੇ ਬੱਸ 'ਚ ਕਿੰਨੇ ਬੰਦੇ ਸੀ, ਕਿੰਨੇ ਇੰਜਰਡ ਹੋਏ ਆ?
ਸੰਤਾਲੀ ਅੜਤਾਲੀ ਸਵਾਰੀ ਹੁੰਦੀ ਉਹਨੇ ਸਾਰੀ।
बस में कितने बंदे थे?
ਸੰਤਾਲੀ ਅੜਤਾਲੀ।
संताली अड़तालीस बंदे थे।
बस।
ये डबल डेकर बस थी?
हाँ।
अच्छा, तो फिर बस है टू बाई थ्री बस थी।
टू बाई थ्री है। टू बाई थ्री बस ही। हाँ।
तो ये बस पलट पलट गई।
हाँ।
तो कितने बंदे इंजर्ड हुए हैं?
तो पता नहीं कितने, हम आप खुद इंजन हो गए, क्या गिनना हमने।
अच्छा, मतलब पता नहीं लगा आपको।
पता नहीं।
आप बस चलाते थे या कंडक्टर थे?
कनेक्टर था।
अच्छा, कंडक्टर थे, तो नहीं समझ में लगा।
डिक्की में टायर डाल रहे थे हम।
अच्छा।
आंसवाड़ आया तो गिर के नीचे गए हम।
कौन कौन आया पीछे से?
वो जो ट्राला होता बड़ा।
अच्छा, वो ट्राली ने टक्कर मारी।
देखो ये आता। हाँ
अच्छा, तो बस पलट गई। ठीक है।
तो कोई इंजर्ड हुआ उसके साथ किसी की डेथ भी हुई है?
हाँ, डेथ हुई।
कितने लोग थे?
कितने बंदे, कितने लोग थे?
एक एक ही।
एक की डेथ हुई है।
अच्छा, कितने बजे हुआ? रात रात हुआ एक्सीडेंट?
रात को डेढ़ बजे का टाइम हुआ, डेढ़ डेढ़
डेढ़ बजे।
डेढ़ बजे का टाइम था।
दो का टाइम। हाँ।
अच्छा, तो अब जो बाकी इंजर्ड लोग थे वो कहाँ पे हैं?
ठीक है।
ठीक है ठाक है या उनको रेफर किया गया, पता कुछ?
कुछ में चले गए अभी।
अच्छा।
तो बस कौन सी कंपनी की है?
सब उल्टा ले लेंगे।
कौन सी?
ले लें।
ट्रेन है, ठीक।
ਇਹ ਬੱਸ ਖੜੀ ਸੀ ਆਣ ਕੇ ਰਾਤ ਦੋ ਢਾਈ ਵਜੇ ਉਸ ਟਾਈਮ ਦਾ ਦੱਸਦੇ ਆ, ਅ, ਖੜੀ ਸੀਗੀ।
ਠੀਕ।
ਅ, ਟ੍ਰੇਲਰ ਵਾਲਾ ਸ਼ਾਇਦ ਅ, ਨੀਂਦ ਆਉਣ ਦੇ ਨਾਲ ਹੀ ਉਹਨੇ ਸਿੱਧੀ ਆਣ ਕੇ ਸਟਕ ਕੀਤਾ ਨਾਲ।
ਅੱਛਾ ਜੀ।
ਨਹੀਂ, ਬੱਸ ਮਤਲਬ ਨਾ ਆਪਣੇ ਉਹ ਕੋਈ ਉਹਨਾਂ ਦਾ ਕੋਈ ਟਾਇਰ ਟੂਰ ਪੈਂਚਰ ਹੋ ਗਿਆ ਸੀ ਬੱਸ ਦਾ। ਯਾਤਰਾ ਵਾਲੀ ਬੱਸ ਸੀ, ਹਰਿਦੁਆਰ ਤੋਂ ਆ ਰਹੇ ਸੀ ਤੇ ਉਹ ਆਪਣਾ ਕੋਈ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਆ ਕੈਂਟਰ ਆਇਆ ਜਿਹੜਾ, ਉਹ ਮਤਲਬ ਜਾਂ ਨੀਂਦਰਾ ਲਾ ਲਓ ਜਾਂ ਕੁਝ ਵੀ ਹੋ ਸਕਦਾ, ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ।
ਹਾਂਜੀ। ਹੂੰ। ਸਰ, ਬੱਸ ਦੇ ਵਿੱਚ ਕਿੰਨੇ ਕੁ ਯਾਤਰੀ ਸੀ ਤੇ ਕਿੰਨੇ ਕੁ ਇੰਜਰਡ ਹੋਏ ਆ ਤੇ ਕਿਸੇ ਦੀ ਕੋਈ ਡੈਥ ਵੀ ਹੋਈ ਹੈ?
ਇੱਕ ਦੀ ਡੈਥ ਹੋਈ ਆ ਤੇ ਪੰਦਰਾਂ ਸੋਲਾਂ ਦੇ ਕਰੀਬ ਜਿਹੜਾ ਤੇ ਯਾਤਰੀ ਮੇਰੇ ਖਿਆਲ ਚਾਲੀ ਪੰਜਾਹ ਦੇ ਕਰੀਬ ਯਾਤਰੀ ਹੋਣਗੇ।
ਹਾਂਜੀ। ਤੇ ਸਰ, ਜਿਹੜੇ ਡਰਾਈਵਰ ਆ ਜਾਂ ਕੰਡਕਟਰ ਆ, ਉਹਨਾਂ ਦੀ ਕਿੱਦਾਂ ਦੀ ਹਾਲਤ?
ਉਹ ਆ ਜਿਹੜਾ ਕੈਂਟਰ ਦਾ ਡਰਾਈਵਰ ਹੈ ਸੀਰੀਅਸ ਹੈ, ਸਿਵਲ ਹਸਪਤਾਲ ਆ, ਤੇ ਬਾਕੀ ਨਾਰਮਲ ਆ, ਇੱਕ ਦੀ ਡੈਥ ਆ।
ਹਾਂਜੀ। ਅੱਛਾ।
ਇਹ ਕਿੰਨੇ ਕੁ ਵਜੇ ਦਾ ਵਾ?
ਇਹ ਰਾਤ ਡੇਢ ਦੋ ਵਜੇ ਦਾ ਕੰਮ ਹੈ।
ਸਰ, ਇਹ ਕਿਹੜੀ ਜਗ੍ਹਾ ਤੇ ਹੋਇਆ ਵਾ ਇਹ ਜਿਹੜੀ ਜਗ੍ਹਾ?
ਇਹ ਅਲਡੀਕੋ ਕਲੋਨੀ ਆਹ ਨਾਲ ਹੀ ਪੈਂਦੀ।
ਅੱਛਾ ਜੀ।
ਹਾਂਜੀ, ਜੀਟੀ ਰੋਡ, ਅਲਡੀਕੋ ਕਲੋਨੀ।
ਠੀਕ ਹੈ ਜੀ, ਧੰਨਵਾਦ।